ਦੇ ਵਿੱਚ।
ਬਹੁਤ ਧੰਨਵਾਦ ਜੀ।
ਤੇ ਕਿਉਂਕਿ ਵੀਕਐਂਡ ਤੋਂ ਪਹਿਲਾਂ ਦੀ ਹਾਜ਼ਰੀ ਲੱਗੀ ਹੋਈ ਆ, ਬਹੁਤ ਸਾਰੀ ਅਪਡੇਟ ਪੰਜਾਬ ਨਾਲ ਜੁੜੀ ਹੋਊਗੀ, ਬਹੁਤ ਸਾਰੀਆਂ ਬ੍ਰੇਕਿੰਗ ਨਿਊਜ਼ ਹੋਣਗੀਆਂ ਤੇ ਕੀ ਕੁਝ ਚੱਲ ਰਿਹਾ ਹੈਗਾ ਸਾਰੀ ਗੱਲਬਾਤ ਸਾਂਝੀ ਕਰਾਂਗੇ ਜੀ।
ਬਿਲਕੁਲ ਭੁਪਿੰਦਰ, ਪੰਜਾਬ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਇੱਕ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਈ ਸੀਗੀ, ਜਿਸ ਦੇ ਵਿੱਚ ਕਈ ਮਹੱਤਵਪੂਰਨ ਫੈਸਲੇ ਲਏ ਗਏ, ਕਈ ਪੁਰਾਣੇ ਫੈਸਲੇ ਪਲਟੇ ਵੀ ਗਏ। ਜਿਸ ਦੇ ਵਿੱਚ ਇੱਕ ਫੈਸਲਾ ਸੀਗਾ ਕਿ ਜਿਹੜੇ ਵਿਰਸਾ ਸਿੰਘ ਵਲਟੋਹਾ ਸੀਗੇ, ਜਿਨ੍ਹਾਂ ਨੂੰ ਪਾਬੰਦੀ ਲਾ ਦਿੱਤੀ ਗਈ ਸੀਗੀ, ਦਸ ਸਾਲ ਵਾਸਤੇ ਅਕਾਲੀ ਦਲ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਸੀ, ਕਿਉਂਕਿ ਉਦੋਂ ਜਥੇਦਾਰ ਹਰਪ੍ਰੀਤ ਸਿੰਘ ਸੀਗੇ। ਤੁਹਾਡੇ ਯਾਦ ਹੋਣਾ ਦੋ ਦਸੰਬਰ ਨੂੰ ਜਦੋਂ ਇਹ ਫੈਸਲੇ ਸੁਣਾਏ ਗਏ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਵਾਲੇ ਮਾਮਲੇ ਦੇ ਵਿੱਚ, ਕਿਉਂਕਿ ਵਿਰਸਾ ਸਿੰਘ ਵਲਟੋਹਾ ਨੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਕੁਝ ਰਿਕਾਰਡਿੰਗਸ ਕਰ ਲਈਆਂ ਸੀਗੀਆਂ, ਉਸ ਤੋਂ ਬਾਅਦ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦੇ ਲਈ ਕਹਿ ਦਿੱਤਾ ਗਿਆ ਸੀ। ਪਰ ਅੱਜ ਹੁਣ ਵਿਰਸਾ ਸਿੰਘ ਵਲਟੋਹਾ ਨੂੰ ਜਿਹੜੀ ਲੱਗੀ ਪਾਬੰਦੀ ਹੈ ਉਹ ਹਟਾ ਦਿੱਤੀ ਗਈ ਹੈ ਤੇ ਉਹਨਾਂ ਨੂੰ ਦੁਬਾਰਾ ਤੋਂ ਪਾਰਟੀ 'ਚ ਸ਼ਾਮਲ ਕਰਨ ਲਈ ਕਹਿ ਦਿੱਤਾ ਗਿਆ ਤੇ ਨਾਲ ਹੀ ਜਿਹੜੀ ਧਾਰਮਿਕ ਸਜ਼ਾ ਹੈ ਉਹ ਲਾਈ ਗਈ ਹੈ। ਭਾਵ ਕਿ ਜਿਹੜੇ ਪੁਰਾਣੇ ਜਥੇਦਾਰ ਸੀਗੇ ਉਹਨਾਂ ਦਾ ਫੈਸਲਾ ਪਲਟ ਦਿੱਤਾ ਗਿਆ। ਇੱਕ ਹੋਰ ਫੈਸਲਾ ਜਿਹੜਾ ਗਿਆਨੀ ਗੁਰਬਚਨ ਸਿੰਘ ਬਾਰੇ ਸੀ, ਜਿਨ੍ਹਾਂ ਨੇ ਸੌਦਾ ਸਾਧ ਜਿਹੜਾ ਰਾਮ ਰਹੀਮ ਹੈ ਉਸ ਨੂੰ ਮੁਆਫੀ ਦਿੱਤੀ ਸੀ ਐਜ਼ ਏ ਜਥੇਦਾਰ ਹੁੰਦਿਆਂ, ਉਹਨਾਂ ਦੀਆਂ ਵੀ ਸੇਵਾਵਾਂ ਖਤਮ ਕੀਤੀਆਂ ਗਈਆਂ ਸੀ ਪਹਿਲੇ ਜਥੇਦਾਰ ਦੇ ਵੱਲੋਂ। ਪਰ ਹੁਣ ਕਿਉਂਕਿ ਇਸ ਵੇਲੇ ਕਾਰਜਕਾਰੀ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਈ, ਉਹਨਾਂ ਨੂੰ ਵੀ ਧਾਰਮਿਕ ਸਜ਼ਾ ਲਾਈ ਗਈ ਤੇ ਗਲਤੀ ਮੰਨੀ ਹੈ। ਹਾਲਾਂਕਿ ਗਿਆਨੀ ਗੁਰਬਚਨ ਸਿੰਘ ਨੇ, ਵਿਰਸਾ ਸਿੰਘ ਵਲਟੋਹਾ ਨੇ ਪੰਥ ਤੋਂ ਮੁਆਫੀ ਮੰਗੀ ਹੈ ਤੇ ਜਿਵੇਂ ਕਿ ਵਿਧੀ ਵਿਧਾਨ ਹੈ ਅਕਾਲ ਤਖਤ ਸਾਹਿਬ ਦਾ ਕਿ ਧਾਰਮਿਕ ਸਜ਼ਾ ਲਾਈ ਜਾਂਦੀ ਹੈ, ਜੂਠੇ ਬਰਤਨ ਸਾਫ਼ ਕੀਤੇ ਜਾਣਗੇ ਤੇ ਨਾਲ ਹੀ ਜੋੜੇ ਝਾੜੇ ਜਾਣਗੇ, ਹੋਰ ਸੇਵਾਵਾਂ ਜਿਹੜੀਆਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਜਾਂ ਹੋਰ ਸੇਵਾਵਾਂ ਜਿਹੜੀਆਂ ਲਾਈਆਂ ਜਾਂਦੀਆਂ ਨੇ, ਧਾਰਮਿਕ ਸਜ਼ਾ ਜਿਹਨੂੰ ਕਿਹਾ ਜਾਂਦਾ। ਇਸ ਤੋਂ ਬਿਨਾਂ ਦੋ ਹੋਰ ਸ਼ਖਸ ਸੀਗੇ, ਜਿਸ ਦੇ ਵਿੱਚ ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਸੀਗੇ ਜਸਵੰਤ ਸਿੰਘ ਜ਼ਫਰ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਜਦੋਂ ਸਰਕਾਰੀ ਫੰਕਸ਼ਨ ਸੀ ਜਿੱਥੇ ਗਾਇਕ ਬੀਰ ਸਿੰਘ ਦੇ ਵੱਲੋਂ ਪਰਫਾਰਮੈਂਸ ਦਿੱਤੀ ਗਈ ਸੀ ਤੇ ਕਈ ਅਜਿਹੇ ਗੀਤ ਗਾਏ ਗਏ ਸੀ ਜਿਸ ਤੇ ਕਿੰਤੂ ਪਰੰਤੂ ਸੀ, ਤਾਂ ਉਹਨਾਂ ਨੇ ਵੀ ਆਪਣੀ ਭੁੱਲ ਬਖਸ਼ਾਈ ਹੈ। ਇਸ ਦੇ ਨਾਲ ਹੀ ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਉਹਨਾਂ ਨੇ ਵੀ ਗਲਤੀ ਮੰਨੀ ਹੈ, ਕਿਉਂਕਿ ਆਰ ਐਸ ਐਸ ਮੁਖੀ ਦੇ ਨਾਲ ਇੱਕ ਉਹਨਾਂ ਦੀ ਵੀਡੀਓ ਸਾਹਮਣੇ ਆਈ ਸੀ ਜਿਸ ਦੇ ਵਿੱਚ ਉਹ ਕਹਿੰਦੇ ਸੀਗੇ ਕਿ ਸਿਲੇਬਸ ਅਸੀਂ ਜਿਹੜਾ ਉਹ ਰਿਗਵੇਦ ਤੇ ਹੋਰ ਦਾ ਯੂਨੀਵਰਸਿਟੀ ਦੇ ਵਿੱਚ ਲਾਉਣਾ, ਉਸ ਨੂੰ ਲੈ ਕੇ ਵੀ ਜਿਹੜੀ ਉਹਨਾਂ ਨੂੰ ਵੀ ਇਸ ਵੇਲੇ ਧਾਰਮਿਕ ਸਜ਼ਾ ਲਾ ਕੇ ਮੁਆਫੀ ਦੇ ਦਿੱਤੀ ਗਈ ਹੈ। ਇੱਕ ਤਾਂ ਇਹ ਖਬਰ ਜਿਹੜੀ ਹੈ ਕਾਫੀ ਇੰਪੋਰਟੈਂਟ ਸੀਗੀ।
ਇਸ ਦੇ ਨਾਲ ਹੀ ਭੁਪਿੰਦਰ, ਇੱਕ ਨਵਜੋਤ ਕੌਰ ਸਿੱਧੂ ਦੇ ਬਿਆਨ ਨੂੰ ਲੈ ਕੇ ਬਹੁਤ ਪੰਜਾਬ ਦੇ ਵਿੱਚ ਚਰਚਾ ਛਿੜੀ ਹੋਈ ਹੈ। ਨਵਜੋਤ ਕੌਰ ਸਿੱਧੂ ਨਵਜੋਤ ਸਿੰਘ ਸਿੱਧੂ ਦੇ ਧਰਮ ਪਤਨੀ ਨੇ, ਵਿਧਾਇਕ ਵੀ ਰਹੇ ਨੇ, ਅਕਾਲੀ ਬੀਜੇਪੀ ਸਰਕਾਰ ਦੇ ਵਿੱਚ ਵੀ ਰਹੇ ਨੇ, ਉਸ ਤੋਂ ਬਾਅਦ ਕਾਂਗਰਸ ਜੁਆਇਨ ਕਰ ਗਏ ਸੀ। ਤੇ ਉਹਨਾਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਬਾਰੇ ਪੁੱਛਿਆ ਗਿਆ ਉਹਨਾਂ ਨੂੰ ਕਿ ਉਹ ਐਕਟਿਵ ਹੋਣਗੇ ਪੋਲਿਟਿਕਸ ਦੇ ਵਿੱਚ, ਤਾਂ ਨਵਜੋਤ ਕੌਰ ਸਿੱਧੂ ਕਹਿੰਦੇ ਕਿ ਜਾਂ ਤਾਂ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਦੇਵੋ, ਸੀਐਮ ਫੇਸ ਬਣਾਵੇ ਕਾਂਗਰਸ, ਤੇ ਤਾਂ ਹੀ ਉਹ ਐਕਟਿਵ ਹੋਣਗੇ। ਫਿਰ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਵੀ ਰੇਸ 'ਚ ਹੋ, ਉਹ ਕਹਿੰਦੇ ਸਾਡੇ ਕੋਲ ਪੰਜ ਸੌ ਕਰੋੜ ਨਹੀਂ ਹੈਗਾ, ਸੀਐਮ ਬਣਨ ਵਾਸਤੇ ਤਾਂ ਪੰਜ ਸੌ ਕਰੋੜ ਦਾ ਅਟੈਚੀ ਦੇਣਾ ਪੈਂਦਾ ਹੈ। ਤਾਂ ਕਾਂਗਰਸ ਨੂੰ ਹੁਣ ਬਾਕੀ ਵਿਰੋਧੀ ਧਿਰਾਂ ਘੇਰ ਰਹੀਆਂ ਨੇ ਕਿ ਤੁਹਾਡੀ ਪਾਰਟੀ ਦੇ ਵਿੱਚ ਏਡੇ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੈ ਕਿ ਜੇਕਰ ਕਿਸੇ ਨੇ ਸੀਐਮ ਬਣਨਾ ਹੈ ਜਾਂ ਸੀਐਮ ਫੇਸ ਵੀ ਬਣਨਾ ਹੈ ਤਾਂ ਉਹਨੂੰ ਪੰਜ ਪੰਜ ਸੌ ਕਰੋੜ ਰੁਪਇਆ ਦੇਣਾ ਪੈਂਦਾ ਹੈ। ਉਹ ਇੱਥੇ ਹੀ ਨਹੀਂ ਰੁਕੇ, ਉਹ ਕਹਿੰਦੇ ਵੀ ਜਿਹੜੀ ਹੁਣੇ-ਹੁਣੇ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੋਈ ਹੈ, ਜਿੱਥੇ ਕਰਨਵੀਰ ਸਿੰਘ ਬੁਰਜ ਕੈਂਡੀਡੇਟ ਸੀ ਕਾਂਗਰਸ ਦੇ, ਉਹਨਾਂ ਨੇ ਵੀ ਪੰਜ ਕਰੋੜ ਪ੍ਰਤਾਪ ਬਾਜਵਾ ਨੂੰ ਦਿੱਤਾ ਹੈ, ਪੰਜ ਕਰੋੜ ਰਾਜਾ ਵੜਿੰਗ ਨੂੰ ਦਿੱਤਾ ਹੈ। ਕਿ ਇਸ ਲੈਵਲ ਤੇ ਕਾਂਗਰਸ ਦੇ ਵਿੱਚ ਪੈਸੇ ਦਾ ਲੈਣ ਦੇਣ ਚੱਲਦਾ ਤਾਂ ਜਾ ਕੇ ਟਿਕਟਾਂ ਮਿਲਦੀਆਂ ਨੇ, ਟਿਕਟਾਂ ਦੀ ਖਰੀਦੋ ਫਰੋਖਤ ਹੁੰਦੀ ਹੈ। ਉਹ ਕਹਿੰਦੇ ਸੁਖਜਿੰਦਰ ਰੰਧਾਵਾ ਜਿਹੜੇ ਨੇ ਉਹ ਰਾਜਸਥਾਨ ਦੇ ਵਿੱਚ ਇੰਚਾਰਜ ਸੀਗੇ, ਉਹਨਾਂ ਨੇ ਵੀ ਉੱਥੇ ਅਹ ਇਸੇ ਤਰੀਕੇ ਦੇ ਨਾਲ ਭ੍ਰਿਸ਼ਟਾਚਾਰ ਕੀਤਾ। ਤਾਂ ਇਸ ਨੂੰ ਲੈ ਕੇ ਹੁਣ ਜਿਹੜੇ ਸਾਰੀ ਕਾਂਗਰਸ ਆ ਉਹ ਉਹਨਾਂ ਦੇ ਅਗੇਂਸਟ ਹੋ ਰੱਖੀ ਹੈ ਤੇ ਉਹਨਾਂ ਤੇ ਕਾਰਵਾਈ ਦੀ ਮੰਗ ਕਰ ਰਹੀ ਹੈ। ਕਰਨਵੀਰ ਸਿੰਘ ਬੁਰਜ ਕਹਿੰਦੇ ਜੀ ਨਹੀਂ, ਝੂਠ ਹੈ, ਕੋਈ ਅਜਿਹੀ ਗੱਲ ਨਹੀਂ ਹੈਗੀ। ਪਰ ਇੰਨਾ ਜ਼ਰੂਰ ਆ ਭੁਪਿੰਦਰ, ਇਹ ਪਾਰਟੀਆਂ ਦੇ ਵਿੱਚ ਚੱਲਦਾ ਏ ਕਿ ਜਿਹਨੇ ਇਲੈਕਸ਼ਨ ਲੜਨੀ ਹੈ ਉਹਨੂੰ ਇਸ ਤਰੀਕੇ ਦੇ ਨਾਲ ਫੰਡ ਕਹਿ ਲਓ ਉਹਨੂੰ, ਚਾਹੇ ਜੋ ਵੀ ਕਹਿ ਲਓ, ਉਹ ਦੇਣੇ ਪੈਂਦੇ ਨੇ, ਪਾਰਟੀ ਹਾਈ ਕਮਾਂਡ ਨੂੰ ਵੀ ਭੇਜਣੇ ਪੈਂਦੇ ਨੇ। ਜਿਹੜੇ ਵਿੱਚ ਲੀਡਰ ਹੁੰਦੇ ਨੇ ਉਹ ਵੀ ਕਈ ਵਾਰੀ ਮਤਲਬ ਅੰਡਰ ਦੀ ਟੇਬਲ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇ, ਪਰ ਪਾਰਟੀ ਹਾਈ ਕਮਾਂਡ ਤੇ ਪਾਰਟੀ ਫੰਡ ਦੇ ਤੌਰ ਤੇ ਤਾਂ ਲੀਡਰ ਜਿਹੜੇ ਨੇ ਪੈਸੇ ਭੇਜਦੇ ਹੀ ਨੇ। ਪਰ ਏਡੇ ਵੱਡੇ ਲੈਵਲ ਤੇ, ਕਿਉਂਕਿ ਦੇਖੋ ਇੱਕ ਐਮ ਐਲ ਏ ਦੀ ਜੇ ਤਨਖਾਹ ਏ ਤਾਂ ਉਹ ਲੱਖ ਸਵਾ ਲੱਖ ਰੁਪਇਆ ਏ, ਹੋਰ ਭੱਤੇ ਪੁੱਤੇ ਪਾ ਕੇ ਉਹ ਦੋ ਢਾਈ ਲੱਖ ਦੀ ਗੱਲ ਹੋ ਜਾਂਦੀ ਹੈ, ਪਰ ਇੱਥੇ ਤਾਂ ਗੱਲ ਕਰੋੜਾਂ ਦੀ ਹੋ ਰਹੀ ਹੈ। ਤੇ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਵੀ ਕੋਈ ਬਹੁਤਾ ਖਰਚਾ ਨਹੀਂ ਕਹਿੰਦਾ ਹੈਗਾ ਕਿ ਕਰੋ ਵਿਧਾਨ ਸਭਾ ਦੇ ਵਿੱਚ, ਪਰ ਸਭ ਨੂੰ ਪਤਾ ਹੈ ਕਿ ਕਰੋੜਾਂ ਰੁਪਏ ਦੀ ਗੇਮ ਹੈ, ਕਰੋੜਾਂ ਰੁਪਏ ਇਕੱਠੇ ਹੁੰਦੇ ਨੇ, ਤਾਂ ਉਹ ਸਿੱਧੇ ਸਿੱਧੇ ਤੌਰ ਤੇ ਭ੍ਰਿਸ਼ਟਾਚਾਰ ਹੈ, ਕਰਪਸ਼ਨ ਹੈ। ਤੇ ਇਸ ਕਰਕੇ ਹੀ ਤੁਸੀਂ ਦੇਖੋ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਜਾਂ ਇਹ ਲੀਡਰ ਨੇ ਉਹ ਐਮ ਐਲ ਏ ਬਣਨ ਦੇ ਲਈ ਇੰਨਾ ਤਰਲੋ ਮੱਛੀ ਹੁੰਦੇ ਨੇ, ਹੋਰ ਕੋਈ ਰਾਜ ਸੇਵਾ ਵਾਲੀ ਕੋਈ ਗੱਲ ਨਹੀਂ ਹੁੰਦੀ ਹੈਗੀ। ਇਹ ਸਾਰਾ ਮੋਟੀ ਕਮਾਈ ਦਾ ਹੀ ਚੱਕਰ ਹੈਗਾ ਏ, ਚਾਹੇ ਉਹ ਇਸ ਵੇਲੇ ਕੋਈ ਹੁਣ ਵਾਲੀ ਪਾਰਟੀ ਆ, ਚਾਹੇ ਜਿਹੜੀਆਂ ਪਹਿਲਾਂ ਪਾਰਟੀਆਂ ਨੇ ਰਾਜ ਕਰਿਆ, ਮਕਸਦ ਹੋਰ ਹੈ ਦਰਅਸਲ ਪਾਰਟੀਆਂ ਦਾ। ਇਹਦੇ ਨਾਲ ਹੀ ਭੁਪਿੰਦਰ, ਅੱਜ ਪ੍ਰਕਾਸ਼ ਸਿੰਘ ਬਾਦਲ ਦਾ ਜਨਮ ਦਿਵਸ ਜਿਹੜਾ ਹੈ ਅਕਾਲੀ ਦਲ ਦੇ ਵੱਲੋਂ ਮਨਾਇਆ ਗਿਆ ਪਿੰਡ ਬਾਦਲ ਦੇ ਵਿੱਚ। ਉੱਥੇ ਉਹਨਾਂ ਨੇ ਇੱਕ ਬਹੁਤ ਉੱਚਾ ਉਹਨਾਂ ਦਾ ਬੁੱਤ ਸਥਾਪਿਤ ਕੀਤਾ ਤੇ ਕਿਹਾ ਹੈ ਕਿ ਪੰਜ ਵਾਰ ਦੇ ਮੁੱਖ ਮੰਤਰੀ ਰਹੇ ਨੇ, ਹਰਮਨ ਪਿਆਰੇ ਲੀਡਰ ਰਹੇ ਨੇ। ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਉਹ ਵੀ ਪੈਰੀ ਹੱਥ ਲਾਉਂਦੇ ਸੀਗੇ। ਉਹਨਾਂ ਦਾ ਜਨਮ ਦਿਹਾੜਾ ਅੱਜ ਉੱਥੇ ਪਿੰਡ ਬਾਦਲ ਦੇ ਵਿੱਚ ਪਾਰਟੀ ਦੇ ਵੱਲੋਂ ਤੇ ਪਰਿਵਾਰ ਦੇ ਵੱਲੋਂ ਮਨਾਇਆ ਗਿਆ। ਕਈ ਪਾਰਟੀ ਆਗੂ ਬੀਜੇਪੀ ਨਾਲ ਸੰਬੰਧਿਤ ਹੋਰ, ਚੌਟਾਲਿਆਂ ਨਾਲ ਸੰਬੰਧਿਤ ਹੋਰ ਆਗੂ ਉੱਥੇ ਆਏ ਨੇ। ਇਹਦੇ ਨਾਲ ਹੀ ਅੱਜ ਸੁਖਬੀਰ ਬਾਦਲ ਨੇ ਦੋ ਹਜ਼ਾਰ ਸਤਾਈ ਦੇ ਲਈ ਆਪਣਾ ਚੋਣ ਲੜਨ ਦਾ ਐਲਾਨ ਕਰ ਦਿੱਤਾ ਕਿ ਉਹ ਗਿੱਦੜਬਾਹਾ ਤੋਂ ਵੀ ਚੋਣ ਲੜਨਗੇ। ਗਿੱਦੜਬਾਹਾ ਤੋਂ ਪ੍ਰਕਾਸ਼ ਸਿੰਘ ਬਾਦਲ ਚੋਣ ਲੜਦੇ ਰਹੇ ਨੇ। ਪਿਛਲੇ ਸਮੇਂ ਦੇ ਵਿੱਚ ਜਿਹੜੇ ਡਿੰਪੀ ਢਿੱਲੋਂ ਸੀਗੇ, ਅਕਾਲੀ ਦਲ ਵੱਲੋਂ ਚੋਣ ਲੜਦੇ ਹੁੰਦੇ ਸੀ, ਉਹ ਆਮ ਆਦਮੀ ਪਾਰਟੀ ਜੁਆਇਨ ਕਰਕੇ ਉੱਧਰ ਚਲੇ ਗਏ ਸੀ। ਤੇ ਹੁਣ ਜੇ ਸੁਖਬੀਰ ਬਾਦਲ ਨੇ ਕਿਹਾ ਹੈ ਕਿ ਮੈਂ ਉੱਥੋਂ ਚੋਣ ਲੜੂੰਗਾ ਗਿੱਦੜਬਾਹਾ ਤੋਂ, ਤਾਂ ਸਿੱਧੇ ਤੌਰ ਤੇ ਜਾਂ ਤਾਂ ਰਾਜਾ ਵੜਿੰਗ, ਕਿਉਂਕਿ ਉਹਨਾਂ ਦੀ ਸੀਟ ਹੈ ਗਿੱਦੜਬਾਹਾ, ਉਹਨਾਂ ਦੀ ਧਰਮ ਪਤਨੀ ਲੜੂਗੀ ਕਿਉਂਕਿ ਰਾਜਾ ਵੜਿੰਗ ਸਾਂਸਦ ਨੇ, ਜਾਂ ਫਿਰ ਰਾਜਾ ਵੜਿੰਗ ਵੀ ਲੜ ਸਕਦੇ ਨੇ। ਤਾਂ ਉੱਥੇ ਮੁਕਾਬਲਾ ਕਾਫੀ ਇਸ ਵਾਰ ਦੋ ਹਜ਼ਾਰ ਸਤਾਈ 'ਚ ਸਖਤ ਹੋਣ ਵਾਲਾ ਹੈ। ਤੇ ਸਿੱਧੀ ਇਸ ਗੱਲ ਤੋਂ ਸਮਝ ਵੀ ਆਉਂਦੀ ਹੈ ਕਿ ਜਿਹੜਾ ਅਗਲਾ ਵਰ੍ਹਾ ਹੈ, ਹਾਲਾਂਕਿ ਆਪਾਂ ਦੋ ਹਜ਼ਾਰ ਪੱਚੀ 'ਚ ਇਸ ਵੇਲੇ ਦਸੰਬਰ ਮਹੀਨਾ ਚੱਲਦਾ, ਪਰ ਅਗਲਾ ਵਰ੍ਹਾ ਜਿਹੜਾ ਹੈ ਇੱਕ ਸਾਲ, ਉਹਦੇ ਵਿੱਚ ਪੂਰਾ ਹੁਣ ਤੋਂ ਹੀ ਜਿਹੜੀਆਂ ਜੋੜ ਤੋੜ ਸਰਕਾਰ ਬਣਾਉਣ ਲਈ ਦੋ ਹਜ਼ਾਰ ਸਤਾਈ ਵੱਲ ਸਾਰੇ ਪੋਲੀਟੀਸ਼ੀਅਨ ਜਿਹੜੇ ਨੇ ਉਹ ਦੇਖਣ ਲੱਗ ਗਏ ਨੇ।
ਜੀ,
ਤੇ ਆਪਣੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹ ਇਸ ਵੇਲੇ ਪਹਿਲਾਂ ਜਾਪਾਨ ਦੇ ਦੌਰੇ ਤੇ ਸੀ ਤੇ ਹੁਣ ਸਾਊਥ ਕੋਰੀਆ ਦੇ ਵਿੱਚ ਨੇ, ਦੂਜਾ ਦਿਨ ਆ। ਉਹ ਕਹਿੰਦੇ ਮੈਂ ਨਿਵੇਸ਼ ਪੰਜਾਬ ਦੇ ਲਈ ਲੈ ਕੇ ਆਉਣਾ। ਤੇ ਇਸ ਦੇ ਨਾਲ ਹੀ ਅੱਜ ਜਿਹੜੀ ਦਿੱਲੀ ਦੀ ਸਮੁੱਚੀ ਕੈਬਨਿਟ ਹੈ, ਜਿਹੜੇ ਮੁੱਖ ਮੰਤਰੀ ਨੇ ਰੇਖਾ ਗੁਪਤਾ ਨਾਲ ਮੰਤਰੀ ਨੇ, ਉਹ ਸਾਰੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਨੇ, ਜਿੱਥੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਦਵਿੰਦਰਪਾਲ ਸਿੰਘ ਭੁੱਲਰ ਜਿਹੜੇ ਨੇ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਉਹ ਤੁਹਾਡੇ ਕੋਲ ਫਾਈਲ ਪਈ ਹੈ। ਜਥੇਦਾਰ ਸਾਹਿਬ ਕਹਿੰਦੇ ਕਿ ਉਹਨਾਂ ਨੇ ਕਿਹਾ ਹੈ ਕਿ ਹਾਂ ਅਸੀਂ ਇਸ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ ਕੋਈ ਨਾ ਕੋਈ ਫੈਸਲਾ ਲੈ ਕੇ ਕਰਾਂਗੇ। ਪਰ ਇੱਕ ਗੱਲ ਸਾਫ਼ ਹੈ ਕਿ ਇੱਕ ਹੋਰ ਜਿਹੜੀ ਅਪਡੇਟ ਹੈ ਕਿ ਜਿਹੜੀ ਤਿੰਨ ਸੌ ਅਠਾਈ ਪਾਵਨ ਸਰੂਪ ਸੀ ਕਿ ਗਾਇਬ ਹੋ ਗਏ ਸੀ, ਉਸ ਮਾਮਲੇ ਦੇ ਵਿੱਚ ਐਫ ਆਈ ਆਰ ਹੋਈ ਹੈ ਤੇ ਐਫ ਆਈ ਆਰ ਵੀ ਬੇਅਦਬੀ ਦੇ ਧਾਰਾਵਾਂ ਤਹਿਤ ਕਰ ਦਿੱਤੀ ਹੈ ਸਰਕਾਰ ਨੇ। ਭੁਪਿੰਦਰ, ਉਹਦੇ ਉਹਨੂੰ ਲੈ ਕੇ ਸਰਕਾਰ ਵਰਸਿਸ ਐਸਜੀਪੀਸੀ ਹੋ ਗਿਆ ਹੈ, ਕਿਉਂਕਿ ਐਸਜੀਪੀਸੀ ਕਹਿ ਰਹੀ ਹੈ ਕਿ ਅਸੀਂ ਉਹਦੀ ਜਾਂਚ ਕਰਾ ਲਈ ਹੈ, ਅਕਾਲ ਤਖਤ ਸਾਹਿਬ ਨੇ ਵੀ ਕਿਹਾ ਸੀ ਅਸੀਂ ਜਾਂਚ ਕਰਾਈ ਹੈ, ਜਿਹਦੇ ਵਿੱਚ ਭ੍ਰਿਸ਼ਟਾਚਾਰ ਦਾ ਮਾਮਲਾ ਜ਼ਰੂਰ ਸੀਗਾ ਪਰ ਬੇਅਦਬੀ ਦਾ ਮਾਮਲਾ ਨਹੀਂ ਹੈਗਾ। ਤੇ ਹੁਣ ਉਸ ਦੇ ਵਿੱਚ ਧਾਰਾ ਦੋ ਸੌ ਪਚਾਨਵੇਂ ਏ ਲਾ ਦਿੱਤੀ ਹੈ ਜਿਹੜੀ ਪੁਰਾਣੀ ਸੀ, ਜਿਵੇਂ ਕਿ ਬੇਅਦਬੀ ਹੋਈ ਹੈ ਸਰੂਪਾਂ ਦੀ। ਹੁਣ ਐਸਜੀਪੀਸੀ ਕਹਿ ਰਹੀ ਹੈ ਕਿ ਸਰਕਾਰ ਇਸ ਦੇ ਵਿੱਚ ਜਾਣਬੁੱਝ ਕੇ ਜਿਹੜੀ ਆ ਉਹ ਇੰਟਰਵੀਨ ਕਰ ਰਹੀ ਹੈ, ਸਾਡੇ ਧਾਰਮਿਕ ਮਸਲਿਆਂ ਦੇ ਵਿੱਚ ਆ ਰਹੀ ਹੈ, ਜਦਕਿ ਉਹ ਇੱਕ ਵਿਭਾਗੀ ਕੁਤਾਹੀ ਸੀਗੀ ਜਿਹਦੇ ਲਈ ਅਸੀਂ ਕਾਰਵਾਈ ਕਰ ਚੁੱਕੇ ਹਾਂ। ਜੀ
ਜੀ ਜੀ ਕੁਛ ਕੁ ਪਿਛਲੇ ਦਿਨੀ ਉਡਾਣਾਂ ਨੂੰ ਲੈ ਕੇ, ਹਵਾਈ ਉਡਾਣਾਂ ਨੂੰ ਲੈ ਕੇ ਕਾਫੀ ਰੌਲਾ ਰੱਪਾ ਪਿਆ, ਵਿੱਚੋਂ ਕੀ ਚੀਜ਼ ਸੀਗੀ, ਉਹ ਤੋਂ ਬਾਅਦ ਜਿਹੜੇ ਆ ਪੂਤਿਨ ਹੋਣੀ ਆਏ ਹੋਏ ਸੀਗੇ, ਉਹਨਾਂ ਵੱਲੋਂ ਕੁਛ ਸੰਧੀਆਂ ਤੇ ਕੋਈ ਦਸਤਖਤ ਕੀਤੇ ਗਏ ਹੋਣਗੇ ਜਾਂ ਕੋਈ ਅਪਡੇਟ ਆ ਰਹੀ ਹੈ ਵੀ ਸ਼ਾਇਦ ਵੀਜ਼ਾ ਨੂੰ ਲੈ ਕੇ ਵੀ ਭਾਰਤੀਆਂ ਨੂੰ ਮੇਰੇ ਖਿਆਲ ਤੀਹ ਕੁ ਦਿਨ ਦਾ ਕਹਿੰਦੇ ਵੀਜ਼ਾ ਦਿੱਤਾ ਜਾਊਗਾ, ਕੀ ਅਪਡੇਟ ਸੀਗੀ ਆ ਦੋਨੇ ਖਬਰਾਂ ਦੇ ਨਾਲ ਰਿਲੇਟਡ?
ਭੁਪਿੰਦਰ, ਜਿਹੜੀ ਤਾਂ ਇੰਡੀਗੋ ਫਲਾਈਟ ਹੈ ਉਹਦਾ ਬਹੁਤ ਵੱਡੇ ਪੱਧਰ ਤੇ ਸੰਕਟ ਆ ਗਿਆ ਸੀਗਾ। ਹੋਇਆ ਕੀ ਕਿ ਸਟਾਫ ਦੀ ਉਹਨਾਂ ਕੋਲੇ ਕਮੀ ਸੀ ਤੇ ਐਵੀਏਸ਼ਨ ਮਿਨਿਸਟਰੀ ਦੇ ਵੱਲੋਂ ਜਿਹੜੇ ਪਾਇਲਟ ਹੈ ਕਿ ਉਹ ਉਣੀਂਦੇ ਨਾ ਰਹਿਣ, ਉਹ ਕੋਈ ਐਕਸੀਡੈਂਟ ਨਾ ਹੋ ਜੇ, ਦੁਰਘਟਨਾ ਨਾ ਵਾਪਰ ਜਾਵੇ, ਉਹਨਾਂ ਨੂੰ ਜ਼ਿਆਦਾ ਆਫ ਦੇਣੇ ਸ਼ੁਰੂ ਕਰ ਦਿੱਤੇ ਸੀਗੇ ਨਵੇਂ ਉਹਦੇ ਹਿਸਾਬ ਨਾਲ, ਨਵੇਂ ਗਾਈਡਲਾਈਨਸ ਦੇ ਨਾਲ। ਤੇ ਜਦੋਂ ਉਹ ਲਾਗੂ ਕੀਤਾ ਤਾਂ ਕਿਉਂਕਿ ਸਟਾਫ ਜਿਹੜੀਆਂ ਪ੍ਰਾਈਵੇਟ ਏਅਰਲਾਈਨਸ ਹੈ ਤੇ ਇਹਨਾਂ ਕੋਲੇ ਪਹਿਲਾਂ ਹੀ ਘੱਟ ਸੀਗਾ, ਉਹ ਫਿਰ ਬਹੁਤ ਸਾਰੀਆਂ ਜਿਹੜੀਆਂ ਪ੍ਰਾਈਵੇਟ ਉਡਾਣਾਂ ਸੀਗੀਆਂ ਇੰਡੀਗੋ ਦੀਆਂ ਉਹ ਰੱਦ ਹੋ ਗਈਆਂ। ਉਸ ਕਰਕੇ ਜਿਹੜੀਆਂ ਦੂਜੀਆਂ ਏਅਰਲਾਈਨ ਸੀਗੀਆਂ, ਤੁਹਾਨੂੰ ਪਤਾ ਹੈ ਕਿ ਸਪਲਾਈ ਡਿਮਾਂਡ ਤੇ ਹੁੰਦਾ ਹੈ, ਤੇ ਜਿਹੜੀ ਸੱਤ ਹਜ਼ਾਰ ਦੀ ਟਿਕਟ ਆ ਉਹ ਸੱਤਰ ਸੱਤਰ ਹਜ਼ਾਰ ਚ ਵਿਕਣ ਲੱਗ ਗਈ। ਹੁਣ ਕਿਸੇ ਨੇ ਤਾਂ ਕੋਈ ਆਪਣੀ ਵਿਆਹ ਤੇ ਜਾਣਾ ਸੀਗਾ, ਕਿਸੇ ਨੇ ਆਪਣੇ ਆਪਣਾ ਹੀ ਵਿਆਹ ਸੀਗਾ, ਕਿਸੇ ਦੀ ਕੋਈ ਰਿਸੈਪਸ਼ਨ ਸੀਗੀ, ਕਿਸੇ ਨੇ ਕੋਈ ਕ੍ਰੀਮੇਸ਼ਨ ਤੇ ਜਾਣਾ ਸੀ, ਕਿਸੇ ਨੇ ਕਿਸੇ ਮੀਟਿੰਗ ਤੇ ਜਾਣਾ ਸੀ। ਹਰ ਇੱਕ ਨੂੰ ਹੁੰਦਾ ਕਿ ਅਸੀਂ ਜ਼ਰੂਰੀ ਪਹੁੰਚੀਏ, ਕਿਉਂਕਿ ਸਾਰੀਆਂ ਚੀਜ਼ਾਂ ਪਹਿਲਾਂ ਤੋਂ ਹੀ ਤੈਅ ਹੁੰਦੀਆਂ ਨੇ। ਤੇ ਜਿਹੜੇ ਜ਼ਿਆਦਾਤਰ ਹਵਾਈ ਸਫ਼ਰ ਕਰਦੇ ਨੇ ਉਹਨਾਂ ਨੂੰ ਤਾਂ ਹੁੰਦਾ ਕਿ ਅਸੀਂ ਕੱਲ੍ਹ ਸਾਡੀ ਫਲਾਈਟ ਹੈ ਤੇ ਸ਼ਾਮ ਨੂੰ ਪੰਜ ਵਜੇ ਉੱਥੇ ਸਾਡੀ ਮੀਟਿੰਗ ਹੈ, ਉਹ ਤੋਂ ਤਿੰਨ ਵਜੇ ਅਸੀਂ ਪਹਿਲਾਂ ਪਹੁੰਚ ਜਾਣਾ, ਮਤਲਬ ਦੋ ਘੰਟਾ ਜਿੱਥੇ ਮਰਜ਼ੀ ਇੰਡੀਆ ਦੇ ਵਿੱਚ ਤੁਸੀਂ ਡੋਮੈਸਟਿਕ ਫਲਾਈਟ ਲਓ, ਤੁਸੀਂ ਪਹੁੰਚ ਸਕਦੇ ਹੋ। ਤਾਂ ਉਹ ਬਹੁਤ ਵੱਡੇ ਪੱਧਰ ਤੇ ਇਹ ਇਸ ਦੌਰਾਨ ਜਿਹੜੀਆਂ ਟਿਕਟਾਂ ਨੇ ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ ਬਹੁਤ ਮਹਿੰਗੀਆਂ ਵੀ ਵਿਕੀਆਂ, ਲੋਕਾਂ ਦਾ ਬਹੁਤ ਨੁਕਸਾਨ ਵੀ ਹੋਇਆ। ਚੌਵੀ ਚੌਵੀ ਘੰਟੇ ਤੱਕ ਲੋਕ ਏਅਰਪੋਰਟਾਂ ਤੇ ਹਰਾਸ ਹੁੰਦੇ ਰਹੇ, ਕਾਫੀ ਦਿੱਕਤ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਹੈ ਭੁਪਿੰਦਰ ਉਹ ਕਰਨਾ ਪਿਆ ਹੈਗਾ ਇਹ। ਪਰ ਹੁਣ ਸਰਕਾਰ ਕਹਿ ਰਹੀ ਹੈ ਕਿ ਅਸੀਂ ਕੈਪ ਲਾਇਆ ਕਿ ਕੋਈ ਇੰਨਾ ਆਪਣੇ ਮੁਤਾਬਕ ਲੋਕਾਂ ਦੀ ਜਿਹੜੀ ਹੈ ਐਮਰਜੈਂਸੀ ਦੇ ਵਿੱਚ ਲੁੱਟ ਨਹੀਂ ਕਰ ਸਕਦਾ। ਅਸੀਂ ਜਿਹੜਾ ਰੇਟ ਆ ਉਹ ਤੈਅ ਕੀਤਾ, ਇੱਕ ਕੈਪਿੰਗ ਕੀਤੀ ਗਈ ਹੈ ਕਿ ਇਸ ਫਿਕਸ ਰੇਟ ਤੋਂ ਵੱਧ ਕੋਈ ਏਅਰ ਟਿਕਟ ਨਹੀਂ ਵੇਚ ਸਕੇਗਾ।
ਜੀ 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 ਤੇ ਉਹ ਕਿਉਂਕਿ ਇਹ ਵੀ ਖਬਰਾਂ ਆਈਆਂ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਵੀ ਵੀ ਸ਼ਾਇਦ ਕਿੱਥੇ ਤਾਂ ਹਾਈਲਾਈਟ ਕਰਨਾ ਸੀਗਾ ਪੁਤਿਨ ਉਹਨਾਂ ਨੂੰ, ਤੇ ਇੰਡੀਗੋ ਵਾਲੇ ਚੱਕਰ ਦੇ ਵਿੱਚ ਸਾਰਾ ਚੈਨਲਸ ਮੀਡੀਆ ਉਧਰ ਹੀ ਲੱਗਿਆ ਰਿਹਾ ਜੀ ਕਹਿੰਦੇ।
ਹਾਂ ਬਿਲਕੁਲ ਭੁਪਿੰਦਰ, ਇਸੇ ਕਰਕੇ ਬਹੁਤ ਜ਼ਿਆਦਾ ਕੋਈ ਅਪਡੇਟ ਪੁਤਿਨ ਦੀ ਜਿਹੜੀ ਆ ਉਹ ਸਾਹਮਣੇ ਨਹੀਂ ਆ ਸਕੀ ਕਿ ਕਿਹੜੀ ਕਿਹੜੀਆਂ ਸੰਧੀਆਂ ਹੋਈਆਂ, ਕਿਹੜੇ ਐਮਓਯੂ ਸਾਈਨ ਹੋਏ, ਕੀ ਕੁਝ ਹੋਇਆ, ਬਹੁਤਾ ਉਹਦੇ ਵੱਲ ਗੌਰ ਜਿਹੜਾ ਹੈ ਉਹ ਨਹੀਂ ਹੋ ਸਕਿਆ ਹੈਗਾ, ਕਿਉਂਕਿ ਇਸ ਦਰਮਿਆਨ ਜਿਹੜੀ ਪੁਤਿਨ ਨੂੰ ਉਸ ਤਰ੍ਹਾਂ ਦੀ ਕਵਰੇਜ ਜਿਹੜੀ ਆ ਉਹ ਮਿਲ ਨਹੀਂ ਸਕੀ। ਹਾਲਾਂਕਿ ਦੇਖੋ ਪੁਤਿਨ ਦਾ ਦੌਰਾ ਇੱਕ ਪ੍ਰਭਾਵਸ਼ਾਲੀ ਦੌਰਾ ਹੈ, ਕਿਉਂਕਿ ਇੱਕ ਵੱਡੇ ਦੇਸ਼ਾਂ ਦੀ ਵਿੱਚ ਆਉਂਦਾ ਹੈ ਰਸ਼ੀਆ, ਤੇ ਭਾਰਤ ਦਾ ਤਾਂ ਪੁਰਾਣੇ ਸਮੇਂ ਤੋਂ ਜਿਹੜਾ ਅਮਰੀਕਾ ਦੇ ਨਾਲ ਉਹ ਸੰਬੰਧ ਹੈ ਉਹ ਪਹਿਲਾਂ ਰਸ਼ੀਆ ਦੇ ਨਾਲ ਰਿਹਾ, ਤੇ ਰਸ਼ੀਆ ਤੋਂ ਹੀ ਜਿਹੜਾ ਹਥਿਆਰਾਂ ਦਾ ਤੇ ਹੋਰ ਕਾਰੋਬਾਰ ਦਾ, ਹੋਰ ਬਹੁਤ ਸਾਰੀਆਂ ਚੀਜ਼ਾਂ ਦਾ ਆਦਾਨ ਪ੍ਰਦਾਨ ਭਾਰਤ ਕਰਦਾ ਰਿਹਾ।
ਜੀ।
ਤੇ ਮੋਦੀ ਵੀ ਕਹਿੰਦੇ ਦਿਖੇ ਨੇ ਕਿ ਸਾਡੀ ਪੁਰਾਣੀ ਦੋਸਤੀ ਹੈ। ਹੁਣ ਕਿੰਨਾ ਕੁ ਫਾਇਦਾ ਹੁੰਦਾ ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਭੁਪਿੰਦਰ ਜੀ।
ਧੰਨਵਾਦ ਜੀ ਬਹੁਤ ਬਹੁਤ। ਕੱਲ੍ਹ ਨੂੰ ਨਵੀਆਂ ਖਬਰਾਂ।